ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਉੱਤੇ ਤੰਜ ਕੱਸਿਆ ਹੈ। ਉਹਨਾਂ ਝੂਠੀਆਂ ਸੋਹਾਂ ਖਾਣ ਵਾਲਿਆਂ ਨਾਲ ਭਗਵੰਤ ਮਾਨ ਦੀ ਤੁਲਨਾ ਕਰਦਿਆਂ ਤਿੱਖੇ ਸ਼ਬਦੀ ਹਮਲੇ ਕੀਤੇ। ਇਸੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ ਸਿਆਸਤ ਬਾਰੇ ਭਖਦੇ ਮਸਲਿਆਂ ਉੱਤੇ ਵੀ ਆਪਣੇ ਤਿੱਖੇ ਪ੍ਰਤੀਕਰਮ ਦਿੱਤੇ ਨੇ।
ਜਿਹੜਾ ਯਾਰ ਗੁਰੂ ਗੁਰੂ ਗ੍ਰੰਥ ਸਾਹਿਬ ਦੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਸਕਦੇ ਹੈ, ਭਗਵੰਤ ਮਾਨ ਨੇ ਤਾਂ ਪਤਾ ਕਿੰਨਿਆਂ ਦੀ ਸਹੁੰ ਖਾਧੀ ਹੈ। ਆਹ ਤਾਂ ਮਤਲਬ ਸਹੁੰ ਰੋਜ਼ ਹੀ ਖਾ ਜਾਂਦਾ, ਘੰਟੇ ਬਾਅਦ ਖਾਂਦਾ। ਸੋ ਇਹਨਾਂ ਦੀ ਕ੍ਰੈਡੀਬਿਲਟੀ ਨਹੀਂ ਹੈ। ਲੋਕੀ ਵਿਸ਼ਵਾਸ ਵੀ ਹੁਣ ਤਾਈਓ ਤੁਸੀਂ ਦੇਖਿਆ ਇਹਨਾਂ ਨੂੰ ਲੋਕੀ ਟਰਸਟ ਨਹੀਂ ਕਰਦੇ। ਯਾਰ ਜ਼ੀਰੋ ਨੂੰ ਜ਼ੀਰੋ ਨਾਲ ਐਡ ਕਰ ਦਿਓ, ਰਿਜ਼ਲਟ ਜ਼ੀਰੋ ਹੀ ਹੁੰਦਾ। ਆ ਜਿੰਨੇ ਮਰਜ਼ੀ ਇਕੱਠੇ ਹੋ ਜਾਣ, ਪੰਜਾਬ ਦੀ ਜਨਤਾ ਨੇ ਦੇਖ ਲਿਆ, ਇਹਨਾਂ ਦਾ ਪਿਛੋਕੜ ਦੇਖ ਲਿਆ, ਇਹਨਾਂ ਦਾ ਐਕਸਪੀਰੀਅੰਸ ਦੇਖ ਲਿਆ। ਆ ਵੀਹ ਐਮ ਐਲ ਏ ਜਿਤਾ ਕੇ ਆਮ ਆਦਮੀ ਪਾਰਟੀ ਨੇ ਕੀਤਾ ਕੀ ਹੈ? ਉਹਦੇ ਬਾਅਦ ਖੇਰੂ ਖੇਰੂ ਹੋ ਗਈ। ਉਹਨਾਂ ਦੇ ਉੱਤੇ ਜੋ ਇਲਜ਼ਾਮ ਲੱਗੇ ਆ, ਜੋ ਉਹਨਾਂ ਨੇ ਕਿਓਸ ਕੀਤਾ, ਸਾਰੇ ਪਤਾ ਲੱਗ ਗਿਆ। ਹੁਣ ਪੰਜਾਬ ਦੀ ਜਨਤਾ ਨੇ ਐਕਸਪੈਰੀਮੈਂਟ ਨਹੀਂ ਕਰਨਾ। ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਸ਼੍ਰੋਮਣੀ akali dal ਇੱਕ ਆਰਗੇਨਾਈਜੇਸ਼ਨ ਹੈ ਜਿਹਨੇ ਕੰਮ ਕਰਕੇ ਦਿਖਾਏ ਹੈ। ਸੋ ਜਿਹੜਾ ਰਿਜ਼ਲਟ ਰਿਜ਼ਲਟ ਹੈ, ਉਹ ਸ਼੍ਰੋਮਣੀ akali dal ਨੇ ਦਿੱਤਾ।
ਵਿਧਾਨ ਸਭਾ ਦੀ ਲਾਈਵ ਕਵਰੇਜ ਵਾਸਤੇ ਆਮ ਆਦਮੀ ਪਾਰਟੀ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ, ਜਿਸ ਤੋਂ ਡਾਇਰੈਕਸ਼ਨ ਦਿੱਤੀ ਗਈ ਹਾਈ ਕੋਰਟ ਵੱਲੋਂ ਸਪੀਕਰ ਨੂੰ ਤੁਰੰਤ ਫੈਸਲਾ ਲੈਣ ਵਾਸਤੇ। ਤੁਹਾਡਾ ਕੀ ਇਹਦੇ ਤੇ ਰਿਐਕਸ਼ਨ ਹੈ?
ਕਰਨਾ ਚਾਹੀਦਾ ਸਿਲੈਕਟਿਵ ਉਹਨਾਂ ਨੂੰ ਨਹੀਂ ਚਾਹੀਦਾ। ਜੇ ਇਕੱਲੀ ਕੈਪਟਨ ਦੀ ਸਪੀਚ ਕਰ ਦਿੰਦੇ ਆ, ਦੂਜੇ ਜਾਂ ਜੇ ਕੈਪਟਨ ਦੀ ਕਰਨੀ ਉਹ ਸਾਰਿਆਂ ਦੀ ਕਰਨ, ਸਿਲੈਕਟਿਵ ਨਹੀਂ ਕਰਨੀ ਚਾਹੀਦੀ। Thank you.
Bargari ਮੋਰਚਾ ਦੁਬਾਰਾ ਸ਼ੁਰੂ ਕਰਨ ਜਾ ਰਹੇ ਨੇ ਜੀ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਮੈਨੂੰ ਲੱਗਦਾ ਪੈਸੇ ਖਤਮ ਹੋ ਗਏ ਨੇ, ਖਰਚ ਲਏ ਸਾਰੇ, ਤੇ ਉਹ ਫਿਰ ਤੋਂ ਉਹਨਾਂ ਨੂੰ ਲੋੜ ਪੈ ਗਈ ਪੈਸੇ ਦੀ ਸ਼ਾਇਦ।
ਨਾਂਦੇੜ ਜਿਹੜਾ ਬੋਰਡ ਆ, ਉਹਦੇ ਤੇ ਅ, ਸਰਕਾਰ ਜਿਹੜੀ ਕਬਜ਼ਾ ਕਰ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ?
ਮੈਂ ਉਹ ਸਟਰੋਂਗਲੀ ਕੰਡੈਮ ਕਰਦਾ ਹਾਂ। ਮੈਂ ਮਹਾਰਾਸ਼ਟਰ ਚੀਫ ਮਿਨਿਸਟਰ ਨਾਲ ਵੀ ਗੱਲ ਕਰੂੰਗਾ, ਬੀਜੇਪੀ ਦੇ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਕਿ ਆਹ ਪੋਲੀਟਿਕ ਆਹ ਸਾਰਾ ਇੰਟਰਫੇਰੈਂਸ ਹੈ in Sikh affairs which will not be tolerated.